ਆਉਣ ਵਾਲੀ ਜਿਸ ਤਰ੍ਹਾਂ ਹੁਣ ਕੀ ਆਪਾਂ ਦੇਖ ਰਹੇ ਹਾਂ ਕਿ ਵਿਸਾਖੀ ਦਾ ਤਿਉਹਾਰ ਆ ਰਿਹਾ ਹੈ, ਤਾਂ ਸੋ ਤੇਰਾਂ, ਚੌਦਾਂ, ਪੰਦਰਾਂ ਨੂੰ ਜਿਹੜੀ ਪ੍ਰੈਡਿਕਸ਼ਨ ਹੈਗੀ ਹੈ ਪੰਜਾਬ ਦੇ ਵਿੱਚ, ਉਹ ਬਾਰਿਸ਼ ਦੀ ਦਿਖਾਈ ਜਾ ਰਹੀ ਹੈ। ਸੋ ਇਹਦਾ ਜਿਹੜਾ ਇਫੈਕਟ ਹੈ ਉਹ ਚੌਦਾਂ ਤਰੀਕ ਨੂੰ ਜ਼ਿਆਦਾ ਰਹੇਗਾ, ਕਿਉਂਕਿ ਜਿਹੜਾ ਸਿਸਟਮ ਹੈ ਉਹ ਵੈਸਟ ਵੱਲੋਂ ਨੂੰ ਮੂਵ ਕਰ ਰਿਹਾ, ਤਾਂ ਪੰਜਾਬ ਦੇ ਵਿੱਚ ਉਹ ਐਂਟਰ ਕਰਕੇ ਹੀ ਈਸਟ ਵੱਲ ਨੂੰ ਜਾਏਗਾ। ਸੋ ਚੌਦਾਂ ਤਰੀਕ ਨੂੰ ਸਾਨੂੰ ਜੋ ਪ੍ਰੈਡਿਕਸ਼ਨ ਹੈਗੀ ਹੈ ਕਿ ਇਹਦਾ ਇਫੈਕਟ ਜ਼ਿਆਦਾ ਰਹੇਗਾ, ਫਿਰ ਪੰਦਰਾਂ ਤੋਂ ਨੂੰ ਥੋੜ੍ਹਾ ਜਿਹਾ ਘੱਟ ਜਾਏਗਾ ਅਤੇ ਉਸ ਤੋਂ ਬਾਅਦ ਜਿਹੜਾ ਇਹਦਾ ਇਫੈਕਟ ਬਿਲਕੁਲ ਖਤਮ ਹੋ ਜਾਏਗਾ। ਸੋ ਆਹ ਦੋ ਤਿੰਨ ਦਿਨ ਜਿਹੜਾ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਹੈ, ਜਿਹਦੇ ਵਿੱਚ ਕਿ ਬਾਰਿਸ਼ ਵੀ ਹੋ ਸਕਦੀ ਹੈ, ਤੇਜ਼ ਹਵਾਵਾਂ ਵੀ ਚੱਲ ਸਕਦੀਆਂ। ਸੋ ਇਹਨਾਂ ਦਿਨਾਂ ਦੇ ਵਿੱਚ ਕਿਸਾਨ ਵੀਰਾਂ ਨੂੰ ਅਤੇ ਆਮ ਲੋਕਾਂ ਨੂੰ ਵੀ ਜ਼ਰੂਰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ।
ਮੈਮ, ਫਸਲ ਦੇ ਲਈ ਕਿਸ ਤਰੀਕੇ ਨਾਲ, ਕਿਉਂਕਿ ਆਉਣ ਵਾਲੇ ਵਿਸਾਖੀ ਵੀ ਆ ਰਹੀ, ਕਈ ਅ, ਕਿਸਾਨਾਂ ਦੇ ਲੋਕ ਵਾਢੀ ਕਰ ਲਈ ਤੇ ਕਈਆਂ ਲੋਕ ਕਰਨੀ ਹੈ।
ਬਿਲਕੁਲ ਹਾਂਜੀ, ਜਿਹੜੀ ਵਾਢੀ ਦੇ ਦਿਨ ਹੈਗੇ ਨੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਹਾੜੀ ਦੀਆਂ ਫਸਲਾਂ ਉਹਨਾਂ ਦੀ ਵਾਢੀ ਕੀਤੀ ਜਾਂਦੀ ਹੈ। ਸੋ ਜਿਹੜੀ ਕਣਕ ਦੀ ਫਸਲ ਹੈ ਉਹਨੂੰ ਵੀ ਆਪਾਂ ਕਹਿ ਸਕਦੇ ਹਾਂ ਕਿ ਥੋੜ੍ਹਾ ਜਿਹਾ ਉਹਦੀ ਵਾਢੀ ਨੂੰ ਪੋਸਟਪੋਨ ਕੀਤਾ ਜਾਵੇ, ਅਤੇ ਜੇ ਕਿਸੇ ਚੀਜ਼ ਫਸਲ ਦੀ ਬਿਜਾਈ ਹੋਣ ਵਾਲੀ ਆ ਉਹਨੂੰ ਵੀ ਆਪਾਂ ਡਿਲੇ ਕਰ ਸਕਦੇ ਹਾਂ, ਜਦੋਂ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜੇ ਮੌਸਮ ਖਰਾਬ ਹੈ ਤਾਂ ਬਿਜਾਈ ਨਹੀਂ ਕਰਨੀ ਚਾਹੀਦੀ। ਸੋ ਜਿਹੜੀ ਵੱਢੀ ਹੋਈ ਫਸਲ ਹੈ, ਵੱਢੀ ਜਾ ਚੁੱਕੀ ਹੈ, ਉਹਨੂੰ ਜ਼ਰੂਰ ਕਿਸੇ ਸੁਰੱਖਿਅਤ ਥਾਂ 'ਤੇ ਸੰਭਾਲਿਆ ਜਾਏ।
Thank you.